ਸਵਾਗਤ ਹੈ ਤੁਹਾਡਾ Namdhari Media India ਤੇ। ਇਹ ਸਾਖੀ ਸਤਿਗੁਰ ਜਗਜੀਤ ਸਿੰਘ ਜੀ ਦੀ ਬੀਬੀ ਦਰਸ਼ਨ ਕੌਰ ਜੀ ਪੰਡੋਹ ਹਿਮਾਚਲ ਪ੍ਰਦੇਸ਼ ਤੋਂ ਨੇ ਤੇ ਇਹ ਸਾਖੀ ਸੁਣਨੇ ਆ ਸਤਿਗੁਰ ਜੀ ਇਹਨਾਂ ਦੇ ਘ- ਉੱਤੇ ਕਿਵੇਂ ਕਿਰਪਾ ਕੀਤੀ।
ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ, ਧੰਨ ਸਤਿਗੁਰੂ ਉਦੈ ਸਿੰਘ ਪੈਰ ਦੇ ਮਾਲਕ ਸੱਚੇ ਪਾਤਸ਼ਾਹ ਜੀ। ਉੱਨੀ ਸੌ ਛਿਆਹਠ ਦੀ ਗੱਲ ਹੈ। ਇੱਕ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ, ਸਾਡੇ ਕੰਮ ਬਹੁਤ ਘੱਟ ਸਨ ਅਤੇ ਫਿਰ ਆਪ ਇਹਨਾਂ ਨੇ ਸਲਾਹ ਕੀਤੀ ਵੀ ਅਸੀਂ, ਸਾਡੇ ਭਾਜੀ ਵੱਡੇ ਇੱਥੇ ਆਏ ਹੋਏ ਸਨ, ਉਹਨਾਂ ਨੇ ਕਿਹਾ ਵੀ ਚਲੋ ਕੋਈ ਵਪਾਰ ਕਰ ਲੈਂਦੇ ਹਾਂ, ਇੱਥੋਂ ਕੋਈ ਲੱਕੜੀ ਖੜ ਕੇ ਅਤੇ ਦਿੱਲੀ ਵੇਚ ਲਿਆ ਕਰਾਂਗੇ ਅਤੇ ਚਲੋ ਵਪਾਰ ਚੱਲ ਜਾਏਗਾ। ਫਿਰ ਸਾਡੇ ਆਪ ਸਰਦਾਰ ਜੀ ਕਹਿਣ ਲੱਗੇ ਵੀ ਮੈਂ ਇਸ ਤਰ੍ਹਾਂ ਨਹੀਂ ਕਰਨਾ, ਮੈਂ ਸਤਿਗੁਰੂ ਦੇ ਹੁਕਮ ਨਾਲ ਜਿਸ ਤਰ੍ਹਾਂ ਹੁਕਮ ਹੋਏਗਾ ਉੱਦਾਂ ਕਰਾਂਗਾ। ਫਿਰ ਕਹਿਣ ਲੱਗੇ ਮੈਂ ਸਤਿਗੁਰਾਂ ਕੋਲ ਅਰਜ਼ ਕਰਾਂਗਾ। ਫਿਰ ਇਹ ਕੋਠੀ ਸਤਿਗੁਰ ਸੱਚੇ ਪਾਤਸ਼ਾਹ ਕੋਲ ਚਲੇ ਗਏ। ਉੱਥੇ ਜਾ ਕੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਸਾਡਾ ਕੰਮ ਜਿਹੜਾ ਨਹੀਂ ਇੰਨਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਬਚਨ ਕੀਤਾ ਵੀ ਤੁਸੀਂ ਇੱਥੇ ਹੀ ਕੁੱਲੂ ਲੈਣ 'ਤੇ ਕੰਮ ਕਰੋ, ਕੁਛ ਉੱਦਮ ਤੁਸੀਂ ਕਰੋ, ਕੁਛ ਮੈਂ ਕਰਾਂਗਾ, ਅਤੇ ਇਹਨਾਂ ਨੂੰ ਮੈਂ ਕੁਛ ਨਹੀਂ ਕਹਿੰਦਾ, ਇਹ ਜੋ ਮਰਜ਼ੀ ਕਰਨ। ਅਤੇ ਉਦੋਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਦੋਂ ਇਹ ਆਰਾ ਜਿਹੜਾ ਸੀ, ਆਰਾ ਲੱਗਾ ਸੀ ਇੱਥੇ, ਅਤੇ ਉਹ ਸਾਨੂੰ ਮੰਡੀਓਂ ਜਥੇਦਾਰ ਸੇਵਾ ਸਿੰਘ ਸਨ ਅਤੇ ਉਹਨਾਂ ਨੇ ਸਾਨੂੰ ਇਹ ਦਿੱਤਾ ਸੀ, ਉਹਨਾਂ ਲਾਇਆ ਸੀ ਅਤੇ ਉਹ ਕਹਿਣ ਲੱਗੇ ਤੁਸੀਂ ਇੱਥੇ ਕੰਮ ਕਰੋ। ਅਤੇ ਉਹ ਕੰਮ ਸ਼ੁਰੂ ਕੀਤੇ ਸਨ, ਪਰ ਕੰਮ ਚੱਲਦਾ ਨਹੀਂ ਸੀ ਹੈਗਾ। ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਅਤੇ ਇੱਕ ਵਾਰੀ ਸੱਚੇ ਪਾਤਸ਼ਾਹ ਜੀ ਉੱਪਰ ਮਨਾਲੀ ਵੱਲ ਗਏ ਅਤੇ ਦੌਰੇ 'ਤੇ, ਅਤੇ ਉੱਥੇ ਰਸਤੇ 'ਚੋਂ ਇੱਥੋਂ ਲੰਘੇ ਅਤੇ ਫਿਰ ਲੰਘ ਗਏ, ਸਾਨੂੰ ਪਤਾ ਨਹੀਂ ਲੱਗਾ। ਫਿਰ ਫਿਰ ਆਪ ਇਹਨਾਂ ਦਾ ਬੜਾ ਮਨ ਖਰਾਬ ਹੋਇਆ, ਸੱਚੇ ਪਾਤਸ਼ਾਹ ਜੀ ਲੰਘ ਗਏ ਨੇ, ਸਾਨੂੰ ਦਰਸ਼ਨ ਨਹੀਂ ਹੋਏ, ਵੀ ਅਸੀਂ ਗਰੀਬ ਹਾਂ, ਮਾੜੇ ਹਾਂ, ਤਾਂ ਸਾਡੇ ਘਰ ਨਹੀਂ ਆਏ। ਫਿਰ ਮੈਂ ਇੰਨੀ ਗੱਲ ਕਹੀ, ਮੈਂ ਇੱਦਾਂ ਨਾ ਕਹੋ, ਸੱਚੇ ਪਾਤਸ਼ਾਹ ਗਰੀਬ ਨਵਾਜ਼ ਨੇ, ਉਹ ਸਾਰਿਆਂ ਦੀ ਸੁਣਦੇ ਨੇ। ਫਿਰ ਸੱਚੇ ਪਾਤਸ਼ਾਹ ਅੱਗੇ ਚਲੇ ਗਏ ਸੀ, ਦੋ ਦਿਨ ਠਹਿਰ ਕੇ ਫਿਰ ਸਤਿਗੁਰੂ ਵਾਪਸ ਆਏ ਅਤੇ ਰਸਤੇ 'ਚ ਉਦੋਂ ਜੁਲਾਈ ਦਾ ਮਹੀਨਾ ਸੀ, ਰਸਤੇ ਪਹਾੜੀ ਢੱਠ ਗਈ ਅਤੇ ਉੱਥੇ ਫਿਰ ਗੱਡੀਆਂ ਖਲੋ ਗਈਆਂ। ਸੱਚੇ ਪਾਤਸ਼ਾਹ ਉੱਥੋਂ ਪੈਦਲ ਆਏ। ਪੈਦਲ ਆਏ ਅਤੇ ਇੱਥੇ ਤੁਰੇ ਆਉਂਦੇ ਸੀ, ਦੂਰੋਂ ਦੇਖਿਆ, ਕਹਿਣ ਲੱਗੇ ਕੋਈ ਸਿੱਖ ਤੁਰੇ ਆਉਂਦੇ ਨੇ। ਫਿਰ ਅੱਗੋਂ ਗੁਆਂਢੀ ਗਏ, ਅੱਗੋਂ ਗਏ ਤੇ ਦੇਖਿਆ ਸਤਿਗੁਰ ਸੱਚੇ ਪਾਤਸ਼ਾਹ ਹੀ ਤੁਰੇ ਆਉਂਦੇ ਸਨ। ਫਿਰ ਮੱਥਾ ਟੇਕਿਆ, ਫਿਰ ਸੱਚੇ ਪਾਤਸ਼ਾਹ ਨੂੰ ਘਰ ਲਿਆਏ। ਸੱਚੇ ਪਾਤਸ਼ਾਹ ਘਰ ਆਏ ਤੇ ਆਉਂਦੇ ਹੀ ਕਹਿੰਦੇ, ਬੀਬੀ ਜੀ ਮੈਨੂੰ ਭੁੱਖ ਬੜੀ ਲੱਗੀ ਆ ਤੇ ਪ੍ਰਸ਼ਾਦਾ ਤਿਆਰ ਕਰੋ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨਾਲ ਤਿੰਨ ਚਾਰ ਸਿੱਖ ਵੱਡੇ ਤੇ ਨਾਲ ਇੱਕ ਬਜ਼ੁਰਗ ਦਾ ਸਿੱਖ ਸੀ, ਇੱਕ ਸੰਤ ਤਰਸੇਮ ਸਿੰਘ ਹੋਣੀ ਸਨ, ਇੱਕ ਨਾਲ ਸੰਤ ਬਲਕਾਰ ਸਿੰਘ ਹੋਣੀ ਸਨ। ਤੇ ਉਹਨਾਂ ਨੇ ਆਏ ਤੇ ਫਿਰ ਅਸੀਂ ਉਸ ਵੇਲੇ ਭਾਂਡੇ ਮਾਂਜ ਕੇ ਤੇ ਤਿਆਰੀ ਕੀਤੀ ਤੇ ਫਿਰ ਇਹ ਬਾਜ਼ਾਰੋਂ ਦਾਲ ਲਿਆਏ, ਨਾਲ ਸਬਜ਼ੀ ਲਿਆਂਦੀ। ਤੇ ਫਿਰ ਜਦੋਂ ਭਾਂਡੇ ਸਾਰੇ ਤਿਆਰ, ਸੱਚੇ ਪਾਤਸ਼ਾਹ ਕਹਿੰਦੇ ਅਸੀਂ ਦੋਏ ਜੀ ਸਾਂ ਉਦੋਂ, ਹੋਰ ਕੋਈ ਨਹੀਂ ਸਾਡੇ ਕੋਲ। ਫਿਰ ਕਹਿਣ ਲੱਗੇ, ਲਿਆਓ ਸਬਜ਼ੀ ਮੈਨੂੰ ਦੇ ਦਿਓ, ਮੈਂ ਚੀਰਨਾ। ਸੱਚੇ ਪਾਤਸ਼ਾਹ ਨੇ ਆਪ ਆਲੂ ਪਿਆਜ਼ ਚੀਰੇ, ਸਬਜ਼ੀ ਕੱਟੀ ਤੇ ਫਿਰ ਸੰਤਾਂ ਬਲਕਾਰ ਸਿੰਘ ਪਾਣੀ ਲਿਆਂਦਾ ਤੇ ਝੱਟ ਪਟ ਅੱਧੇ ਘੰਟੇ 'ਚ ਲੰਗਰ ਤਿਆਰ ਕਰ ਲਿਆ ਉਹਨਾਂ ਨੇ। ਤੇ ਸੱਚੇ ਪਾਤਸ਼ਾਹ ਇੱਥੇ ਇਸ਼ਨਾਨ ਕਰਕੇ ਤੇ ਫਿਰ ਪ੍ਰਸ਼ਾਦਾ ਛਕਿਆ। ਤੇ ਸਾਡੇ ਉਦੋਂ ਮਸ਼ੀਨ ਸੀ ਲੱਗੀ ਹੋਈ ਕੁਲਫੀਆਂ ਵਾਲੀ ਵੀ, ਉਹ ਵੀ ਨਹੀਂ ਸੀ ਇੰਨੀ ਚੱਲਦੀ। ਫਿਰ ਸੱਚੇ ਪਾਤਸ਼ਾਹ ਨੇ ਉਹ ਵੀ, ਸਾਡੇ ਕੋਲ ਖੜਾਵਾਂ ਵੀ ਨਹੀਂ ਸੀ ਹੈਗੀਆਂ, ਸੱਚੇ ਪਾਤਸ਼ਾਹ ਨੇ ਫੱਟੇ ਰੱਖ ਰੱਖ ਕੇ ਤੇ ਚਰਨ ਪਾਏ ਸਾਰੇ ਜਗ੍ਹਾ 'ਚ। ਫਿਰ ਉਹਨਾਂ ਜਾ ਕੇ ਮਸ਼ੀਨ ਵੀ ਕੁਲਫੀਆਂ ਵਾਲੀ ਦੇਖੀ, ਢੱਕਣ ਖੋਲ੍ਹ ਕੇ। ਫਿਰ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਉਦੋਂ ਸਾਡੇ 'ਤੇ ਕੀਤੀ, ਸਾਡੇ ਘਰ ਚਰਨ ਪਾਏ। ਉਸ ਤੋਂ ਬਾਅਦ ਫਿਰ ਸੱਚੇ ਪਾਤਸ਼ਾਹ ਨੇ ਕੋਈ ਹਫ਼ਤਾ ਕੁ ਠਹਿਰ ਕੇ ਫਿਰ ਸੱਚੇ ਪਾਤਸ਼ਾਹ ਉਦੋਂ ਮੰਡੀ ਚਲੇ ਗਏ। ਫਿਰ ਵਾਪਸ ਫਿਰ ਅੱਠੀਂ ਦਸੀਂ ਦਿਨੀ ਬਾਅਦ ਫਿਰ ਆਏ। ਫਿਰ ਮੰਡੀ ਮੇਰਾ ਦਿਓਰ ਰਹਿੰਦਾ ਸੀ, ਉਹਨਾਂ ਨੂੰ ਕਹਿਣ ਲੱਗੇ ਵੀ ਅਸੀਂ ਪੰਡੋਹ ਜਾ ਕੇ ਸਵੇਰੇ ਲੰਗਰ ਕਰਨਾ ਤੇ ਤੁਸੀਂ ਉਹਨਾਂ ਨੂੰ ਪਤਾ ਦੇ ਦਿਓ, ਰਸਤ ਪਾਣੀ ਲੈ ਜਾਓ ਹੁਣ। ਉਹ ਫਿਰ ਰਾਤ ਉਹਨਾਂ ਰਸਤ ਪਾਣੀ ਖਰੀਦਿਆ, ਸਵੇਰੇ ਸਵੇਰੇ ਉਹ ਆ ਗਏ ਫਿਰ ਚਾਰ ਕੁ ਵਜੇ ਨਾਲ। ਫਿਰ ਸਵੇ ਉਦੋਂ ਬਾਅਦ ਫਿਰ ਫਿਰ ਲੰਗਰ ਇੱਥੇ ਕੀਤਾ। ਉਦੋਂ ਸੰਤਾਂ ਸਤਿਗੁਰ ਸੱਚੇ ਪਾਤਸ਼ਾਹ ਨਾਲ ਸੰਤ ਲਾਂਗਰੀ ਰਤਨ ਸਿੰਘ ਸਨ, ਉਹਨਾਂ ਨੇ ਲੰਗਰ ਬਣਾਇਆ। ਸੱਚੇ ਪਾਤਸ਼ਾਹ ਫਿਰ ਉਦੋਂ ਕਿਰਪਾ ਕੀਤੀ ਬੜੀ ਸਾਡੇ 'ਤੇ। ਤੇ ਫਿਰ ਸਾਡੇ ਉਦੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਥੋੜ੍ਹੇ ਚਿਰ ਪਿੱਛੋਂ ਇੱਥੇ ਉੱਪਰ ਤਿੱਬਤ ਅਤੇ ਔਰ ਚੀਨ ਦੀ ਆਪਸ 'ਚ ਕੋਈ ਚੰਗੀ ਮਾੜੀ ਗੱਲ ਹੋਈ, ਉਦੋਂ ਉੱਧਰੋਂ ਫਿਰ ਕੁਛ ਲੋਕੀ ਇੱਧਰ ਨੂੰ ਆਏ ਅਤੇ ਇੱਥੇ ਫਿਰ ਉੱਪਰ ਕੰਮ ਲੱਗਾ, ਸੜਕ ਬਣੀ, ਸੜਕ 'ਤੇ ਲੇਬਰ ਲਾਈ ਸੀ ਅਤੇ ਲੇਬਰ ਲਾਈ ਸੀ ਅਤੇ ਫਿਰ ਉਦੋਂ ਸਾਨੂੰ ਵੀ ਕਿਸੇ ਨੇ ਕਿਹਾ ਵੀ ਤੁਸੀਂ ਚੱਕੀ ਲਾ ਲਓ, ਚੱਕੀ ਨਾਲ ਤੁਹਾਡਾ ਕੰਮ ਚੱਲੇਗਾ। ਅਤੇ ਉਹ ਲੇਬਰ ਦਾ ਜਿਹੜਾ ਵੱਡਾ ਬੰਦਾ ਸੀ ਉਹ ਆਇਆ ਦੁਕਾਨ 'ਤੇ, ਕਹਿਣ ਲੱਗਾ ਆਟਾ ਚਾਹੀਦਾ। ਅਤੇ ਇਹ ਕਹਿਣ ਲੱਗੇ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ, ਚੱਕੀ ਤਾਂ ਅਸੀਂ ਲਾਈ ਪਰ ਸਾਡੇ ਕੋਲ ਪੈਸੇ ਹੈ ਨਹੀਂ। ਉਹਨੇ ਸਾਨੂੰ ਉਹਨੇ ਸੌ ਰੁਪਈਆ ਆਪਣੀ ਜੇਬ 'ਚੋਂ ਕੱਢ ਕੇ ਦਿੱਤਾ ਵੀ ਲਓ ਤੁਸੀਂ ਕਣਕ ਲੈ ਆਓ। ਫਿਰ ਇਹ ਆਪ ਸਰਦਾਰ ਜਾ ਕੇ ਕਣਕ ਲੈ ਕੇ ਆਏ, ਬੋਰੀ ਕਣਕ ਦੀ ਲਿਆਂਦੀ, ਉਹ ਪੀਸੀ। ਫਿਰ ਉਹਨਾਂ ਨੇ ਉਹ ਆਟਾ ਆਪਣੀ ਲੇਬਰ ਵਿੱਚ ਕਿਲੋ ਕਿਲੋ, ਦੋ ਦੋ ਕਿਲੋ ਵੰਡ ਕੇ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੋਰ ਵੀ ਪੈਸੇ ਦੇ ਕੇ ਅਤੇ ਕੰਮ ਚਲਾਇਆ ਸਾਡਾ। ਇਹ ਸਾਰੀ ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਸੀ, ਉਹਨਾਂ ਦੀ ਬਿੱਧ ਨਾਲ ਹੀ ਉਹ ਇੱਥੇ ਆਏ ਸਨ। ਫਿਰ ਉਹਨਾਂ ਨੇ ਸਾਡੇ ਕੋਲੋਂ, ਇਹਨਾਂ ਕੋਲੋਂ ਫਿਰ ਉਹ ਗੁੜ ਵੀ, ਚਾਵਲ ਵੀ ਅਤੇ ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਖਾਂਦੇ ਹਨ, ਡਾਲਡਾ ਘਿਓ ਜੋਤਾਂ 'ਚ ਪਾਉਂਦੇ ਸੀ, ਉਹ ਵੀ ਉਹਨਾਂ ਨੇ ਸਾਡੇ ਕੋਲ ਰਖਾਇਆ। ਸਾਡੀ ਦੁਕਾਨ ਜੋ ਸੀ ਉਹ ਕਰਿਆਨੇ ਦੀ ਚਲਾ ਦਿੱਤੀ ਉਹਨਾਂ ਨੇ। ਇਹ ਸਾਰੀ ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਸੀ। ਉਹਨਾਂ ਦੀ ਕਿਰਪਾ ਨਾਲ ਸਾਡਾ ਫਿਰ ਦਿਨ ਬਰ ਦਿਨ ਕੰਮ ਵੱਧਦਾ ਗਿਆ, ਬਹੁਤ ਵਧੀਆ ਕੰਮ ਚੱਲਿਆ। ਸਾਰੀ ਇਹ ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਸੀ ਅਤੇ ਉਹਨਾਂ ਦੀ ਕਿਰਪਾ ਨਾਲ ਹੁਣ ਤੱਕ ਬੈਠੇ ਹਾਂ ਅਸੀਂ, ਸਾਰੀ ਉਹਨਾਂ ਦੀ ਕਿਰਪਾ ਸੀ। ਹੋਰ ਇਸ ਤੋਂ ਅਤੇ ਮੇਰੇ ਦਿਓਰ ਦੇ ਘਰ ਕਾਕਾ ਆਇਆ, ਉਹਨਾਂ ਨੇ ਕਿਹਾ ਵੀ ਅਸੀਂ ਅਖੰਡ ਪਾਠ ਕਰਾਉਣਾ ਅਤੇ ਅਖੰਡ ਪਾਠ ਰੱਖਣ ਦੀ ਸਾਰੇ ਸਲਾਹਾਂ ਕਰਨ ਲੱਗੇ ਅਤੇ ਕੋਈ ਕਹੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੁਲਾਉਣਾ ਹੈ, ਕੋਈ ਕਹੇ ਨਹੀਂ ਰਿਸ਼ਤੇਦਾਰ ਬੁਲਾਉਣੇ ਨੇ। ਫਿਰ ਇਸ ਤਰ੍ਹਾਂ ਹੀ ਸਲਾਹਾਂ ਕਰਦਿਆਂ ਕਰਦਿਆਂ ਫਿਰ ਉਹਨਾਂ ਨੇ, ਸਾਡੇ ਉਦੋਂ ਵੱਡੇ ਬਜ਼ੁਰਗ ਵੀ ਹੈ ਸਨ, ਸੱਸ ਸਹੁਰਾ ਮੇਰੇ, ਉਹ ਕਹਿਣ ਲੱਗੇ ਨਹੀਂ ਮੈਂ ਰਿਸ਼ਤੇਦਾਰਾਂ ਨੂੰ ਬੁਲਾਉਣਾ। ਫਿਰ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਬੁਲਾਇਆ। ਸੱਚੇ ਪਾਤਸ਼ਾਹ ਉਦੋਂ ਥਾਈਲੈਂਡ ਸਨ ਅਤੇ ਸਤਿਗੁਰ ਜਿਹੜਾ ਉਹ ਘਟ ਘਟ ਕੇ ਜਾਣਦਾ। ਫਿਰ ਸੱਚੇ ਪਾਤਸ਼ਾਹ ਉੱਥੋਂ ਅਖੰਡ ਪਾਠ ਰੱਖ ਲਿਆ ਅਤੇ ਸੱਚੇ ਪਾਤਸ਼ਾਹ ਥਾਈਲੈਂਡ ਤੋਂ ਚੰਡੀਗੜ੍ਹ ਆਏ, ਚੰਡੀਗੜ੍ਹ ਤੋਂ ਫਿਰ ਮੰਡੀ ਆਏ। ਮੰਡੀ ਫਿਰ ਪਤਾ ਲੱਗਾ ਸੱਚੇ ਪਾਤਸ਼ਾਹ ਕੋਠੀ ਆਏ ਨੇ। ਫਿਰ ਉਹ ਜਥੇਦਾਰ ਸੇਵਾ ਸਿੰਘ ਉਹਨਾਂ ਨੇ ਸਲਾਹ ਕੀਤੀ ਉਹਨਾਂ ਸਾਰੇ ਰਲ ਕੇ ਵੀ ਚਲੋ ਸਤਿਗੁਰਾਂ ਕੋਲ ਅਰਜ਼ ਕਰਨੇ ਜਾ ਕੇ, ਅਖੰਡ ਪਾਠ ਰੱਖਿਆ ਹੈ ਅਤੇ ਸੱਚੇ ਪਾਤਸ਼ਾਹ ਦਰਸ਼ਨ ਦੇਣ। ਫਿਰ ਕੋਠੀ ਜਾ ਕੇ ਸਤਿਗੁਰਾਂ ਕੋਲ ਅਰਜ਼ ਕੀਤੀ। ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਕੋਈ ਨੀ, ਸਵੇਰੇ ਵਾਰਾ ਵੀ ਉੱਥੇ ਹੀ ਲੱਗੇਗਾ, ਤੁਸੀਂ ਵਾਰੇ ਦਾ ਇੰਤਜ਼ਾਮ ਕਰੋ, ਸਵੇਰੇ ਕਨਾਤਾਂ ਲਾ ਲਓ ਸਲੈਬ ਦੇ ਉੱਤੇ ਅਤੇ ਉੱਥੇ ਵਾਰਾ ਵੀ ਲੱਗ ਜਾਏਗਾ। ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਉਦੋਂ ਕੀਤੀ, ਇੱਥੇ ਵਾਰਾ ਵੀ ਲੱਗਾ, ਅਖੰਡ ਪਾਠ ਦਾ ਭੋਗ ਵੀ ਪਿਆ। ਫਿਰ ਸਤਿਗੁਰਾਂ ਉਦੋਂ ਸ਼ਬਦ ਪੜ੍ਹਿਆ ਸੀ, ਸੌ ਨੇੜੇ ਤਨ ਕਮਲੀਏ ਬਾਹਰ ਕਿਆ ਢੂੰਡੇ। ਇੱਦਾਂ ਹੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਸਾਡੇ 'ਤੇ ਬੜੀ ਕੀਤੀ। ਧੰਨ ਸਤਿਗੁਰੂ ਜਗਜੀਤ ਸਿੰਘ, ਧੰਨ ਸਤਿਗੁਰੂ ਉਦੈ ਸਿੰਘ ਜੀ ਪਹਿਰੇ।